ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸਭ ਚੜ੍ਹਦੀ ਕਲਾ 'ਚ ਹਾਂ। ਸੋ ਅੱਜ ਜੀ ਮੈਂ ਤੁਹਾਡੇ ਨਾਲ ਇੱਕ Trick ਸ਼ੇਅਰ ਕਰੂੰਗੀ ਤੇ Trick ਸ਼ੇਅਰ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਗਰ ਤੁਹਾਨੂੰ Video ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਕਰਦੇ ਆਪਾਂ Video ਸਟਾਰਟ ਬਿਨਾਂ ਟਾਈਮ ਵੇਸਟ ਕੀਤੇ, ਠੀਕ ਹੈ ਜੀ। ਲੋ ਜੀ, ਆਹ ਆਪਾਂ ਤਵਾ ਲੈ ਲਿਆ ਹੋਇਆ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਆਪਾਂ ਤਵਾ ਈਜ਼ੀ ਤਰੀਕੇ ਨਾਲ ਆਪਾਂ ਕਿਵੇਂ ਕਲੀਨ ਕਰ ਸਕਦੇ ਹਾਂ। ਇਹ ਤਵਾ ਮੈਂ Video ਬਣਾਉਣ ਦੇ ਲਈ ਰੱਖਿਆ ਸੀਗਾ ਕਿ Video ਬਣਾਉਣ ਦੇ ਲਈ ਮੈਂ ਇੰਨਾ ਜ਼ਿਆਦਾ ਗੰਦਾ ਕੀਤਾ ਸੀ। ਹੁਣ ਤੁਸੀਂ ਕਿਤੇ ਇਹ ਨਾ ਕਿਹੋ ਕਿ ਮੈਂ ਇੰਨਾ ਤਵਾ ਗੰਦਾ ਰੱਖਦੀ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਤਵਾ ਕਿੰਨਾ ਜ਼ਿਆਦਾ ਗੰਦਾ ਆ, ਹੈ ਨਾ? ਤੇ ਇਹ ਮੈਂ ਵੇਟ ਕਰ ਰਹੀ ਸੀ ਕਿ ਤਵਾ ਕਦੋਂ ਇੰਨਾ ਗੰਦਾ ਹੋਵੇ ਤੇ ਮੈਂ ਤੁਹਾਡੇ ਨਾਲ Video ਸ਼ੇਅਰ ਕਰਾਂ। ਤਵਾ ਦੇਖੋ ਬਹੁਤ ਜ਼ਿਆਦਾ ਗੰਦਾ ਆ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਗੈਸ ਆਪਾਂ ਔਨ ਕਰਨਾ ਆ, ਠੀਕ ਹੈ ਜੀ। ਗੈਸ ਆਪਾਂ ਔਨ ਕਰ ਲਿਆ ਤੇ ਆਪਾਂ ਇਹਨੂੰ ਤਵੇ ਨੂੰ ਨਾ ਚੰਗੀ ਤਰ੍ਹਾਂ ਗਰਮ ਕਰਨਾ ਆ, ਠੀਕ ਹੈ ਜੀ। ਤੇ ਤਵਾ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਤਵਾ ਹੋ ਗਿਆ ਆਪਣਾ ਪੂਰਾ ਗਰਮ ਤੇ ਹੁਣ ਮੈਂ ਲੈ ਲਿਆ ਇੱਕ ਖੁਰਚਣਾ ਤੇ ਇੱਕ ਲੈ ਲਿਆ ਹਾਂ ਐਡਾ ਵੱਡਾ ਨਾਈਫ, ਠੀਕ ਹੈ। ਤੇ ਪਹਿਲਾਂ ਆਪਾਂ ਇਹਨੂੰ ਇਹ ਗਰਮ ਚੰਗੀ ਤਰ੍ਹਾਂ ਪੂਰਾ ਗਰਮ ਹੋ ਗਿਆ ਤੇ ਇਹਨੂੰ ਹੁਣ ਆਪਾਂ ਨਾ ਇੰਨਾ ਧਿਆਨ ਰੱਖਣਾ ਕਿ ਤੁਹਾਡੇ ਉੱਤੇ ਨਾ ਪਵੇ ਇਹ, ਜਿੰਨਾ ਵੀ ਉੱਤੇ ਹੈ ਨਾ ਇਹ। ਖੁਰਚਣਾ ਲੱਗਦਾ I hope ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖ ਰਿਹਾ ਹੋਊਗਾ। ਦੇਖੋ ਕਿੰਨੀ ਗੰਦਗੀ ਇਹਦੇ ਉੱਤੋਂ ਲਹਿ ਚੁੱਕੀ ਆ।
ਮੈਂ Video ਬਿਲਕੁਲ ਵੀ ਐਡਿਟ ਨਹੀਂ ਕਰੂੰਗੀ, ਠੀਕ ਹੈ ਜੀ? ਤੇ ਐਜ਼ it is video ਪਾਉਂਗੀ ਤਾਂ ਕਿ ਪਤਾ ਚੱਲ ਸਕੇ ਕਿ ਕਿੰਨੇ ਟਾਈਮ ਦੇ ਵਿੱਚ ਇਹ ਕਲੀਨ ਹੋ ਗਿਆ। ਵੈਸੇ ਤਾਂ ਤਕਰੀਬਨ ਸਭ ਨੂੰ ਪਤਾ ਹੀ ਹੈ, ਸਾਰੀਆਂ ਭੈਣਾਂ ਨੂੰ ਮੇਰੀਆਂ ਨੂੰ ਆਉਂਦਾ ਹੀ ਹੈ, ਅਲੱਗ-ਅਲੱਗ ਤਰੀਕੇ ਨਾਲ ਸਾਰੇ ਕਰਦੇ ਨੇ, ਹਨਾ। ਇੱਕ ਹੋਰ ਤਰੀਕਾ ਵੀ ਹੈਗਾ ਆ, ਉਹ ਆਪਾਂ ਕਦੇ ਫੇਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਤਵੇ ਦੀ ਕੰਡੀਸ਼ਨ ਕੀ ਸੀ ਤੇ ਹੁਣ ਕੀ ਆ, ਠੀਕ ਹੈ ਜੀ। ਤੇ ਆਹ ਦੇਖੋ ਨੀਚੇ ਆਹ ਇੰਨੀ ਗੰਦਗੀ ਦੇਖੋ, ਇਹ ਤੋਂ ਉਤਰੀ ਆ, ਹੈ ਨਾ। ਤੇ ਹੁਣ ਜਿਹੜਾ ਰਹਿ ਗਿਆ ਥੋੜਾ ਬਹੁਤਾ, ਇਹਨੂੰ ਮੈਂ ਫੇਰ ਤਵਾ ਗਰਮ ਕਰ ਲੈਂਦੀ ਹਾਂ। ਵੈਸੇ ਤਾਂ ਤਕਰੀਬਨ ਕਲੀਨ ਹੋ ਹੀ ਗਿਆ, ਪਰ ਲੇਕਿਨ ਆਹ ਇੱਥੋਂ ਆਹ ਜਗ੍ਹਾ ਤੋਂ ਰਹਿ ਗਿਆ ਆ। ਤੇ ਵੈਸੇ ਤਾਂ ਆਲਮੋਸਟ ਕਲੀਨ ਹੀ ਆ, ਪਰ ਤੁਸੀਂ ਦੇਖੋ ਕਿੰਨੀ ਕਿੰਨੀ ਜਿੱਦੀ ਮੈਲ ਸੀਗੀ ਇਹਦੇ ਉੱਤੇ, ਹੈ ਨਾ, ਤੇ ਜਮਿਆ ਹੋਇਆ ਸੀ ਕਾਫੀ ਜ਼ਿਆਦਾ, ਤੇ ਕਾਫੀ ਵੈਸੇ ਫਰਕ ਪੈ ਗਿਆ। ਆਹ ਦੇਖੋ, ਲਾਈਟ ਦੇ ਵਿੱਚ ਚੰਗੀ ਤਰ੍ਹਾਂ ਦਿਖਾ ਰਹੀ ਮੈਂ। ਆਪਾਂ ਇਹਨੂੰ ਦੁਬਾਰਾ ਫੇਰ ਗਰਮ ਕਰ ਲੈਂਦੇ ਹਾਂ, ਕਿਉਂਕਿ ਮੈਨੂੰ ਦਿਖ ਰਿਹਾ ਕਿ ਆਹ ਇਸ ਚੀਜ਼ ਤੋਂ ਔਰ ਇਸ ਸਾਈਡ ਤੋਂ ਨਾ ਰਹਿੰਦਾ ਆ ਹਲੇ, ਤੇ ਇਸ ਸਾਈਡ ਤੋਂ ਹੋ ਗਿਆ ਕਲੀਨ, ਕਿਉਂਕਿ ਇਸ ਸਾਈਡ ਤੋਂ ਨਾ ਕਲੀਨ ਕਰਨਾ ਥੋੜਾ ਈਜ਼ੀ ਸੀਗਾ, ਕਿਉਂਕਿ ਮੈਂ ਰਾਈਟ ਹੈਂਡ ਨਾਲ ਕਰਦੀ ਹਾਂ ਤਾਂ ਉਹਦੇ ਨਾਲ ਕਲੀਨ ਕਰਨਾ ਥੋੜਾ ਜਿਹਾ ਈਜ਼ੀ ਹੋ ਜਾਂਦਾ ਹੈ, ਤੇ ਇੱਧਰਲੇ ਹੱਥ ਨਾਲ ਗ੍ਰਿਪ ਅੱਛੀ ਆ ਜਾਂਦੀ ਹੈ ਲੈਫਟ ਸਾਈਡ ਨਾਲ। ਤੇ ਆਹ ਇੰਨਾ ਕੁ ਰਹਿ ਗਿਆ, ਇੰਨਾ ਕੁ ਪਾਸਾ, ਤੇ ਇਹ ਵੀ ਆਪਾਂ ਜਿਹੜਾ ਥੋੜਾ ਬਹੁਤ ਰਹਿ ਗਿਆ, ਇਹ ਵੀ ਆਪਾਂ ਕਲੀਨ ਕਰ ਲੈਂਦੇ ਹਾਂ। ਤੇ ਹੁਣ ਤਵੇ ਨੂੰ ਗਰਮ ਹੋਣ ਦਿੰਦੇ ਹਾਂ। ਮੈਂ Video ਪੌਜ਼ ਕਰਨ ਲੱਗੀ ਹਾਂ ਤੇ ਫਿਰ ਜਦੋਂ ਗਰਮ ਹੋ ਜਾਂਦਾ, ਫਿਰ ਮੈਂ Video ਸਟਾਰਟ ਕਰਦੀ ਹਾਂ। ਤਵਾ ਦੁਬਾਰਾ ਤੋਂ ਆਪਣਾ ਗਰਮ ਹੋ ਗਿਆ, ਹੁਣ ਆਪਾਂ ਸਟਾਰਟ ਕਰਦੇ ਹਾਂ ਕਲੀਨ ਕਰਨਾ। ਲਓ ਜੀ, ਜਿਹੜਾ ਰਹਿ ਗਿਆ ਸੀ ਆਪਾਂ ਇਹਨੂੰ ਕਲੀਨ ਕਰ ਲੈਂਦੇ ਹਾਂ। ਇਸ ਸਾਈਡ ਤੋਂ ਕਰ ਲਓ। ਮੈਨੂੰ ਲੈਫਟ ਹੈਂਡ ਨਾਲ ਨਾ ਕੰਮ ਕਰਨਾ ਬੜਾ ਔਖਾ ਲੱਗਦਾ ਹੈ, ਮੈਂ ਹੁਣ ਲੈਫਟ ਹੈਂਡ ਨਾਲ ਕਰਦੀ ਹਾਂ। ਮੈਂ ਨਾ ਟਾਰਚ ਔਨ ਕਰਦੀ ਹਾਂ, ਚੰਗੀ ਤਰ੍ਹਾਂ ਦਿਖ ਨਹੀਂ ਰਿਹਾ ਹੈਗਾ। ਆਹ ਦੇਖੋ।
ਸੋ ਪਿੱਛੇ ਨਾ ਜੀਵਨ ਤੇ ਜੀਵਨ ਦੇ ਪਾਪਾ ਬੋਲਦੇ ਆ, ਸੋ ਉਹਨੂੰ ਤੁਸੀਂ ਇਗਨੋਰ ਕਰਿਓ, ਕਿਉਂਕਿ ਜਦੋਂ ਆਪਾਂ ਘਰ ਵਿੱਚ ਰਹਿੰਦੇ ਹਾਂ ਤਾਂ ਥੋੜ੍ਹਾ ਬਹੁਤਾ ਡਿਸਟਰਬੈਂਸ ਹੋ ਹੀ ਜਾਂਦੀ ਹੈ, ਕੋਈ ਨਾ ਕੋਈ ਬੋਲ ਹੀ ਪੈਂਦਾ ਹੈ ਨਾ। ਸਾਡੇ ਘਰ ਵਿੱਚ ਤਾਂ ਖਾਸ ਕਰਕੇ ਨਹੀਂ ਘਰੇ ਚੁੱਪ ਰਹਿ ਸਕਦਾ ਕੋਈ। ਸੋ ਦੇਖੋ ਤੁਸੀਂ, ਤਵਾ ਆਪਣਾ ਬਿਲਕੁਲ ਹੋ ਗਿਆ ਆ ਕਲੀਨ। ਲਓ ਜੀ, ਤਵਾ ਆਪਣਾ ਬਿਲਕੁਲ ਕਲੀਨ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਹੁਣ ਆਪਾਂ ਵੈਸੇ ਇਹਨੂੰ ਉਹਦੇ ਨਾਲ, ਆ ਦੇਖੋ ਨੀਚੇ ਗੰਦਗੀ ਦੇਖੋ ਤੁਸੀਂ ਕਿੰਨੀ ਨਿਕਲੀ ਆ, ਹੈ ਨਾ। ਤੇ ਹੁਣ ਬਸ ਆਪਾਂ ਇਹਨੂੰ ਕਲੀਨ ਕਰ ਲੈਂਦੇ ਆ ਇਹਦੇ ਨਾਲ, ਸਟੀਲ ਵੂਲ ਦੇ ਨਾਲ, ਥੋੜਾ ਡਿਸ਼ ਵਾਸ਼ਰ ਪਾ ਕੇ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਆਹ ਦੇਖੋ, ਆਪਣਾ ਆਹ ਵੀ ਚੀਜ਼ ਰਹਿ ਗਿਆ ਸੀਗਾ, ਆਹ ਵੀ ਕਲੀਨ ਕਰਨ ਵਾਲਾ, ਇਹਨੂੰ ਵੀ ਆਪਾਂ ਕਰ ਦਿੰਦੇ ਹਾਂ। ਬਚਾਅ ਹੋ ਗਿਆ, ਮੇਰੇ ਨਾਈਫ ਲੱਗ ਗਿਆ, ਲੇਕਿਨ ਬਚਾਅ ਰਹਿ ਗਿਆ। ਇਹ ਦੇਖੋ ਜੀ, ਤੇ ਦੇਖੋ ਪਿੱਛੇ ਲੜਾਈ ਸ਼ੁਰੂ ਹੋ ਗਈ ਬੱਚਿਆਂ ਦੀ। ਸ਼ਿਕਾਇਤਾਂ ਲਗਾ ਰਿਹਾ ਜੀਵਨ ਪਾਪਾ ਨੂੰ ਕਿ ਪਾਪਾ, ਦੀਦੀ ਨੇ ਮੇਰੇ ਇੱਦਾਂ ਕਰਿਆ, ਇੱਦਾਂ ਕਰਿਆ। ਇਹ ਦੇਖੋ, ਵੈਸੇ ਨਾਈਫ ਦੇ ਨਾਲ ਥੋੜਾ ਜਿਹਾ ਰਿਸਕੀ ਹੋ ਜਾਂਦਾ ਆ, ਤੇ ਮੇਰੇ ਲੱਗ ਗਿਆ ਨਾਈਫ ਵੈਸੇ, ਪਰ ਲੇਕਿਨ ਕੋਈ ਗੱਲ ਨਹੀਂ, ਥੋੜਾ ਬਹੁਤਾ ਤਾਂ ਲੱਗਦਾ ਹੀ ਰਹਿੰਦਾ ਹੈ ਨਾ। ਤੇ ਦੇਖੋ, ਆਪਣਾ ਬਿਲਕੁਲ ਸਾਫ਼ ਹੋ ਗਿਆ ਤਵਾ। ਪਿੱਛੇ ਬੱਚਿਆਂ ਦਾ ਰੌਲਾ ਤੁਸੀਂ ਇਗਨੋਰ ਕਰੋ, ਹੈ ਨਾ। ਆਹ ਦੇਖੋ, ਬਿਲਕੁਲ ਹੀ ਕਲੀਨ ਹੋ ਗਿਆ ਹੈ। ਹੋ ਗਿਆ ਕਲੀਨ। ਚਲੋ ਜੀ, ਆਪਾਂ ਸਿੰਕ ਵੀ ਕਰ ਦਈਏ ਕਲੀਨ। ਤਵਾ ਤਾਂ ਆਪਣਾ ਕਲੀਨ ਹੋ ਗਿਆ।